Balbir Singh Rajewal ਕਿਸਾਨ ਆਗੂ ਨੇ, ਉਹਨਾਂ ਨੇ ਵੀ ਇਹੀ ਕਿਹਾ ਹੈ ਕਿ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਨਹੀਂ ਦੇਣੀਆਂ।
ਉਹ ਕਹਿੰਦੇ ਭਾਈ ਤੁਸੀਂ ਕਿਹੜੀ ਗੱਲ ਕਰਦੇ ਹੋ, ਇਹ ਜਿਹੜਾ ਬਿੱਲ ਹੈ ਇਹ ਕਿਸਾਨ ਪੱਖੀ ਨਹੀਂ, ਇਹ ਸਰਮਾਏਦਾਰ ਪੱਖੀ ਹੈ। ਤੇ ਜਿਹੜਾ ਬਿੱਲ ਹੀ ਕਿਸਾਨ ਪੱਖੀ ਨਹੀਂ, ਉਸ ਕਿਸੇ ਕੀਮਤ ਤੇ ਪਾਸ ਨਹੀਂ ਹੋਣ ਦੇਣਾ, ਕਿਸੇ ਕੀਮਤ ਤੇ ਪਾਸ ਤਾਂ ਕਰ ਲਿਆ ਇਹਨਾਂ ਨੇ, ਲਾਗੂ ਨਹੀਂ ਹੋਣ ਦੇਣਾ। ਤੇ ਜੇ ਕਿਸਾਨਾਂ ਦਾ ਏਕਾ ਹੋ ਗਿਆ, ਕੋਈ ਮਾਈ ਦਾ ਲਾਲ ਇਹਨੂੰ ਪਾਸ ਨਹੀਂ ਕਰ ਸਕਦਾ, ਇਹਨੂੰ ਲਾਗੂ ਨਹੀਂ ਕਰ ਸਕਦਾ। 1.5 ਸਾਲ ਰਹਿ ਗਿਆ, ਫਿਰ ਲੋਕਾਂ ਦੀ ਕਚਹਿਰੀ 'ਚ ਜਾਣਾ। ਅੱਜ ਅਕਾਲੀ ਦਲ ਵਾਲਿਆਂ ਨੂੰ ਪੁੱਛ ਲਓ,
ਜ਼ਮੀਨ ਅਕਵਾਇਰ ਕੀਤੀ ਜਾਣੀ ਹੈ land pooling policy ਦੇ ਤਹਿਤ। ਕਿਸਾਨਾਂ ਨੂੰ ਕਿਹਾ ਗਿਆ ਕਿ ਤੁਹਾਨੂੰ ਵੀ ਫਾਇਦਾ ਹੋਵੇਗਾ ਤੇ ਇਧਰੋਂ ਸ਼ਹਿਰੀਕਰਨ ਜਿਹੜਾ ਉਹ ਵਧੇਗਾ, ਪਰ ਇਹਦਾ ਵਿਰੋਧ ਹੋ ਰਿਹਾ ਹੈ। ਇੱਕ ਪਾਸੇ ਕਿਸਾਨ ਜਥੇਬੰਦੀਆਂ, ਦੂਜੇ ਪਾਸੇ ਸਿਆਸੀ ਧਿਰਾਂ ਵੀ ਕਹਿੰਦੀਆਂ ਨੇ ਕਿ ਅਸੀਂ ਇੱਕ ਇੰਚ ਵੀ ਜ਼ਮੀਨ ਅਕਵਾਇਰ ਨਹੀਂ ਹੋਣ ਦਿਆਂਗੇ। ਤੇ ਹੁਣ Balbir Singh Rajewal ਕਿਸਾਨ ਆਗੂ ਨੇ, ਉਹਨਾਂ ਨੇ ਵੀ ਇਹੀ ਕਿਹਾ ਹੈ ਕਿ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਨਹੀਂ ਦੇਣੀਆਂ।
ਤੁਸੀਂ ਠੀਕ ਫਰਮਾ ਰਹੇ ਹੋ। ਅਜੇ ਕੱਲ੍ਹ ਦੀ ਗੱਲ ਹੈ ਕਿ ਕਾਂਗਰਸੀਆਂ ਨੇ ਲੁਧਿਆਣਾ ਦੇ ਗਲਾਡਾ ਦਫ਼ਤਰ ਦੇ ਮੂਹਰੇ ਧਰਨਾ ਦਿੱਤਾ। ਬਾਅਦ ਦੇ ਵਿੱਚ ਉਹਨਾਂ ਦੇ ਪ੍ਰਸ਼ਾਸਕ ਨੂੰ ਉਹਨਾਂ ਨੇ ਮੰਗ ਪੱਤਰ ਵੀ ਸੌਂਪਿਆ। ਕਾਂਗਰਸੀ ਆਪਣਾ ਸ਼ੋਅ ਵੱਡਾ ਕਰਨ ਦੇ ਵਿੱਚ ਕਾਫੀ ਕਾਮਯਾਬ ਰਹੇ। ਅਕਾਲੀ ਦਲ ਨੇ ਅੱਜ ਦੇਣਾ ਸੀ, ਕਹਿੰਦੇ ਆ ਕਿ ਇਹਨਾਂ ਨੇ 22 ਤਰੀਕ ਰੱਖ ਲਈ ਆ ਹੁਣ। ਪਰ ਕਾਂਗਰਸੀਆਂ ਦੇ ਕੱਲ੍ਹ ਸ਼ੋਅ ਦੇ ਵਿੱਚ ਜਿਹੜੀ ਉਹਨਾਂ ਦੀ ਇਕਜੁੱਟਤਾ ਉਹ ਨਜ਼ਰ ਨਹੀਂ ਆਈ। ਇੱਕ ਧੜਾ ਉੱਥੇ ਬਿਲਕੁਲ ਨਜ਼ਰਅੰਦਾਜ਼ ਸੀ, ਹੈ ਹੀ ਨਹੀਂ ਸੀ। ਉਹਨਾਂ ਦੀ ਗੈਰ ਹਾਜ਼ਰੀ ਵੀ ਰੜਕਦੀ ਰਹੀ ਕਿ ਉਹ ਗੈਰ ਹਾਜ਼ਰ ਕਿਉਂ ਨੇ, ਇਹ ਤਾਂ ਉਹ ਜਵਾਬ ਦੇਣਗੇ, ਆਪਾਂ ਨੇ ਇਸ ਗੱਲ ਤੋਂ ਕੀ ਲੈਣਾ, ਪਰ ਉਹ ਰੜਕਦੀ ਰਹੀ। Balbir Singh Rajewal ਇੱਕ ਬੜੇ ਉਹ ਸ਼ਖਸੀਅਤ ਨੇ ਜਿਨ੍ਹਾਂ ਨੂੰ ਕਿਸਾਨੀ ਦੇ ਉੱਤੇ ਬਹੁਤ ਜ਼ਿਆਦਾ ਜਾਣਕਾਰੀ ਹੈ। ਲਗਭਗ 5 ਦਹਾਕਿਆਂ ਤੋਂ ਵੱਧ ਸਮਾਂ ਹੋ ਗਿਆ ਉਹਨਾਂ ਨੂੰ ਕਿਸਾਨੀ ਦੇ ਉੱਤੇ ਗੱਲ ਕਰਦਿਆਂ ਨੂੰ, ਕਿਸਾਨੀ ਲੜਾਈ ਲੜਦਿਆਂ ਨੂੰ। ਉਹਨਾਂ ਨੇ ਬੌਸਾਰ ਦੇ ਵਿੱਚ ਜਾ ਕੇ ਉਹ ਬਿੱਲ ਦੀ ਵਿਰੋਧਤਾ ਕੀਤੀ ਹੈ। ਉਹ ਕਹਿੰਦੇ ਭਾਈ ਤੁਸੀਂ ਕਿਹੜੀ ਗੱਲ ਕਰਦੇ ਹੋ, ਇਹ ਜਿਹੜਾ ਬਿੱਲ ਹੈ ਇਹ ਕਿਸਾਨ ਪੱਖੀ ਨਹੀਂ, ਇਹ ਸਰਮਾਏਦਾਰ ਪੱਖੀ ਹੈ। ਤੇ ਜਿਹੜਾ ਬਿੱਲ ਹੀ ਕਿਸਾਨ ਪੱਖੀ ਨਹੀਂ, ਉਸ ਕਿਸੇ ਕੀਮਤ ਤੇ ਪਾਸ ਨਹੀਂ ਹੋਣ ਦੇਣਾ, ਕਿਸੇ ਕੀਮਤ ਤੇ ਪਾਸ ਤਾਂ ਕਰ ਲਿਆ ਇਹਨਾਂ ਨੇ, ਲਾਗੂ ਨਹੀਂ ਹੋਣ ਦੇਣਾ। ਤੇ ਜਦੋਂ ਕਿਸਾਨ ਹੀ ਅੜ ਗਏ ਕਿਸੇ ਗੱਲ ਦੇ ਵਿੱਚ, ਸਾਡਾ ਤਾਂ ਕਿੱਤਾ ਹੀ ਕਿਸਾਨੀ ਹੈ। ਤੇ ਜੇ ਕਿਸਾਨਾਂ ਦਾ ਏਕਾ ਹੋ ਗਿਆ, ਕੋਈ ਮਾਈ ਦਾ ਲਾਲ ਇਹਨੂੰ ਪਾਸ ਨਹੀਂ ਕਰ ਸਕਦਾ, ਇਹਨੂੰ ਲਾਗੂ ਨਹੀਂ ਕਰ ਸਕਦਾ।
ਅੱਗੇ 1.5 ਸਾਲ ਰਹਿ ਗਿਆ, ਫਿਰ ਲੋਕਾਂ ਦੀ ਕਚਹਿਰੀ 'ਚ ਜਾਣਾ। ਅੱਜ ਅਕਾਲੀ ਦਲ ਵਾਲਿਆਂ ਨੂੰ ਪੁੱਛ ਲਓ, ਜਦੋਂ ਉਹਨਾਂ ਨੇ ਕਿਸਾਨੀ ਬਿੱਲ ਜਿਹੜੇ ਨਰਿੰਦਰ ਮੋਦੀ ਸਾਹਿਬ ਲੈ ਕੇ ਆਏ ਸਾਡੇ ਪ੍ਰਧਾਨ ਮੰਤਰੀ, ਉਹਨਾਂ ਦੇ ਗੋਗੇ ਗਾਏ। ਗੋਗੇ ਗਾਉਂਦੇ ਗਾਉਂਦੇ ਉਹ ਬਜ਼ੁਰਗ ਲੀਡਰ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਸੋਹਲੇ ਗਵਾਤੇ, ਤੇ ਜਦੋਂ ਵਿਰੋਧ ਇੰਨਾ ਹੋ ਗਿਆ ਘਰੋਂ ਨਿਕਲਣ ਨਾ ਦਿੱਤੇ, ਤੇ ਫਿਰ ਦਿੱਲੀ ਵਾਲੀ ਗਾਏ ਕਿਹਦੇ ਵਾਸਤੇ? ਦਿੱਲੀ ਵਾਲੀ ਵਜ਼ੀਰੀ ਪਿੱਛੇ। ਉਹ ਭਾਵੇਂ ਮਹਿਕਮਾ ਅੱਜ ਕੱਲ੍ਹ ਬਿੱਟੂ ਕੋਲੇ ਆ, ਉਹਦੇ ਨਾਲ ਨਾਲ ਉਹ ਕੋਲੇ ਰੇਲ ਦਾ ਰਾਜ ਮੰਤਰੀ ਵੀ ਹੈ। ਗੱਲ ਤਾਂ ਵੱਡੀ ਹੈ। ਉਹ ਮੰਤਰੀਸ਼ਿਪ ਇਸ ਅਕਾਲੀ ਪਰਿਵਾਰ ਨੂੰ ਛੱਡਣੀ ਪਈ। ਕਹਿੰਦੇ ਅਸੀਂ ਤਾਂ ਕੁਰਬਾਨੀ ਦਿੱਤੀ ਹੈ ਵਜ਼ੀਰੀ ਛੱਡ ਕੇ, ਤੁਸੀਂ ਛੱਡੀ ਨਹੀਂ, ਥੋਤੋਂ ਛਡਾਈ ਸੀ। ਕਿਸਾਨੀ ਦੇ ਤੁਸੀਂ ਉਲਟ ਬੋਲੇ ਤੇ ਨਾਲ ਤੁਸੀਂ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਪੁਸ਼ਤ ਪਨਾਹੀਆਂ ਕੀਤੀਆਂ, ਤੇ ਅੱਜ ਖੜੇ ਕਿੱਥੇ ਹੈ? ਪੰਜਾਬ ਕਿਸਾਨੀ ਦੇ ਸਿਰ ਤੇ ਖੜਾ ਹੈ, ਤੇ ਜੇ ਕਿਸਾਨੀ ਸਹਿਮਤ ਨਾ ਹੋਈ ਤਾਂ ਉਹਨਾਂ ਦਾ ਜੋ ਹਸ਼ਰ ਹੋਇਆ ਉਹੀ ਹਸ਼ਰ ਇਹਨਾਂ ਦਾ। ਕੋਈ ਵੀ ਕਦਮ ਚੱਕਣਾ ਸੋਚ ਸਮਝ ਕੇ ਚੱਕੋ, ਜਿਹਦੇ ਨਾਲ ਲੋਕ ਦਿਲਾਂ ਦੇ ਵਿੱਚ ਤੁਹਾਡੀ ਮਾਨਤਾ ਹੋਵੇ। ਤੇ ਜੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਬਗਾਨੀ ਸ਼ਹਿ ਤੇ ਮੁੱਛਾਂ ਬਣਾਓਗੇ, ਉਹ ਫਿਰ ਬਾਹਲਾ ਕੰਮ ਸਿਰੇ ਚੜ੍ਹਦਾ ਨਹੀਂ ਹੁੰਦਾ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।